ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋਈ ਪੈਰ ਨਹੀਂ ਛੋਟੇ ਹੁੰਦੇ। ਮਾਫੀ ਮੰਗ
ਧਰਮ ਨੂੰ ਅਸੀਂ ਮਾੜਾ ਨਹੀਂ ਕਹਿਣਾ, ਪੀਰ ਪੈਗੰਬਰ ਨੂੰ ਅਸੀਂ ਮਾੜਾ, ਦੇਵੀ ਦੇਵਤੇ ਨੂੰ ਨਹੀਂ ਮਾੜਾ, ਜੋਤ ਨੂੰ ਮਾੜਾ ਨਹੀਂ ਕਹਿਣਾ। ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ। ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ, ਇਹਨਾਂ ਨੇ ਮਾਫੀ ਮੰਗੀ ਹੈ। ਸੋ ਬਾਬਾ ਜੀ, 7 ਅਕਤੂਬਰ ਨੂੰ ਸੱਚ ਦੇ ਰਸਤੇ ਤੇ ਤੁਰਨ ਦਾ ਸਾਡਾ ਸਾਥ ਦਿਓ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀਡੀਓ ਸੁਣ ਕੇ ਹਟੇ ਹੋ, ਗਲਤੀ ਮੰਨਣ ਨਾਲ ਕੋਈ ਬੰਦਾ ਛੋਟਾ ਨਹੀਂ ਹੁੰਦਾ, ਪਰ ਜਿਹੜੇ ਪਿੰਡਾਂ ਦੇ ਵਿੱਚ ਹਾਲੇ ਵੀ ਲੋਕ ਸਿਰ ਘੁਮਾਉਂਦੇ ਨੇ ਜਾਂ ਚੌਂਕੀਆਂ ਲਾਉਂਦੇ ਨੇ, ਸਿਗਰਟਾਂ ਬੀੜੀਆਂ ਪੀਂਦੇ ਨੇ, ਉਹਨਾਂ ਨੂੰ ਹੁਣ ਬੇਨਤੀ ਆ, ਜਾਂ ਤਾਂ ਆਪਦੀ ਵੀਡੀਓ ਪਾਓ ਵੀ ਸਾਤੋਂ ਗਲਤੀ ਹੋ ਗਈ ਹੈ, ਇਹ ਕੰਮ ਨਹੀਂ ਕਰਦੇ ਅੱਜ ਤੋਂ ਬਾਅਦ। ਨਹੀਂ, ਸਕਰੀਨ ਤੇ ਨੰਬਰ ਚੱਲੀ ਜਾਂਦਾ ਮਿੱਤਰੋ, ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓ ਪਹਿਲਾਂ ਤਾਂ ਦੱਬ ਕੇ। ਇਹ ਨੰਬਰ ਤੇ ਗੱਲ ਕਰਕੇ ਖਾਲਸਾ ਜੀ ਦੀ ਆਪਾਂ ਸਾਥ ਦਈਏ। ਜਿਹੜੇ ਨਹੀਂ ਹਟਦੇ ਤਾਂ ਤੁਸੀਂ ਫੋਨ ਇੱਕ ਵਾਰੀ ਮਾਰੋ, ਸਿੰਘ ਆਪੀ ਪਹੁੰਚਣਗੇ ਤੇ ਆਪੀ ਉਹਨਾਂ ਨੂੰ ਸਮਝਾ ਕੇ ਜਾਣਗੇ। ਫਿਰ ਦੁੱਗਣੀ ਬੇਇੱਜ਼ਤੀ ਹੋਊਗੀ, ਘਰੇ ਸੋਸ਼ਲ ਮੀਡੀਆ ਵਾਲੇ ਆਉਣਗੇ, ਫਿਰ ਤੁਸੀਂ ਕਹੋਗੇ ਸਾਡੀ ਬਈ ਬੇਇੱਜ਼ਤੀ ਕਰ ਗਏ, ਸਾਡਾ ਐ ਹੋਇਆ। ਹੁਣ ਤੁਹਾਨੂੰ ਵਾਰਨਿੰਗ ਆ ਵੀ ਆਪਦੀ ਤੁਸੀਂ ਆਪ ਵੀਡੀਓ ਪਾ ਕੇ ਕਹਿ ਦਿਓ, ਸਾਥੋਂ ਜਿਹੜਾ ਪਹਿਲਾਂ ਪਖੰਡ ਹੋ ਗਿਆ, ਉਹਦੇ ਲਈ ਅਸੀਂ ਗਲਤੀ ਮੰਨਦੇ ਹਾਂ, ਗਾਹਾਂ ਵਾਸਤੇ ਅਸੀਂ ਆਪਦੇ ਘਰੇ ਚੌਂਕੀ ਨਹੀਂ ਲਾਉਂਦੇ, ਨਾ ਸਿਰ ਘੁਮਾਈਏ। ਵੀ ਇਹੀ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ, ਜਿੰਨੇ ਵੀ YouTube, Facebook ਚਲਾਉਂਦੇ ਨੇ, ਬਾਈ ਬਣ ਕੇ ਆਪਾਂ ਹੁਣ ਸਾਥ ਦਈਏ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦਾ। ਇਹ ਭੂਤਾਂ ਵਾਲਿਆਂ ਨੇ ਤੁਹਾਡੀਆਂ ਬੁੜੀਆਂ ਤੋਂ ਪਤਾ ਨਹੀਂ ਕੀ ਕੀ ਕੁਛ ਮੰਗਾਈ ਗਏ ਨੇ ਇਦੂੰ ਪਹਿਲਾਂ। ਤੁਹਾਨੂੰ ਪਤਾ ਬੁੜੀਆਂ ਹੀ ਪਿੱਛੇ ਵੱਧ ਲੱਗਦੇ ਨੇ ਇਹਨਾਂ ਦੇ, ਬੰਦੇ ਤਾਂ ਘੱਟ ਹੀ ਲੱਗਦੇ ਨੇ। ਬੰਦਿਆਂ ਨੂੰ ਫਿਰ ਪਿੱਛੇ ਬਾਈ ਜਾਣਾ ਪੈਂਦਾ, ਇਹ ਤਾਂ ਤੁਹਾਨੂੰ ਗੱਲ ਮੰਨਣੀ ਪਊਗੀ। ਜਦੋਂ ਬੁੜੀਆਂ ਕਹਿ ਦਿੰਦੀਆਂ, ਬਾਬੇ ਨੇ ਤਾਂ ਐਂ ਕਿਹਾ, ਬਾਬੇ ਨੇ ਤਾਂ ਕਿਹਾ ਤੁਹਾਡੀ ਮੱਝ ਨਹੀਂ ਮਿਲਦੀ। ਉਹ ਯਾਰ, ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ, ਜੇ ਤੁਸੀਂ ਆਪ ਹੀ ਰੱਬ ਬਣੇ ਬੈਠੇ ਹੋ। ਇਹਨਾਂ ਲਵੇ ਕੁਛ ਨਹੀਂ ਹੈਗਾ, ਇਹਨਾਂ ਲਵੇ ਨਾ ਜਾਇਆ ਕਰੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਹਾਨੂੰ ਲੁੱਟ ਕੇ ਖਾ ਜਾਣਗੇ। ਬਾਕੀ ਮੇਰੀ ਤਾਂ ਪ੍ਰਧਾਨ ਜਾਂ ਗੁਰਦੁਆਰੇ ਦੇ ਖਜ਼ਾਨਚੀ ਨੂੰ ਬੇਨਤੀ ਆ ਵੀ ਤੁਸੀਂ ਵੀ ਉਪਰਾਲਾ ਕਰੋ ਵੀ ਆਪਾਂ ਸਾਰੇ ਭਾਈ ਮਨਪ੍ਰੀਤ ਸਿੰਘ ਨਾਲ ਡਟ ਕੇ ਸਾਥ ਦਈਏ ਪਿੰਡਾਂ ਦੇ ਵਿੱਚੋਂ। ਆਪਣੇ ਪਿੰਡਾਂ ਦੇ ਵਿੱਚ ਕੋਈ ਵੀ ਭੂਤਾਂ ਕੱਢਦਾ ਜਾਂ ਸਿਰ ਜੇ ਘੁਮਾਉਂਦਾ ਸਿਗਰਟਾਂ ਪੀ ਕੇ, ਜਿੰਨੇ ਵੀ ਪਿੰਡਾਂ ਦੇ ਵਿੱਚ ਕੋਈ ਭੂਤਾਂ ਕੱਢਦਾ ਜਾਂ ਚੌਂਕੀਆਂ ਲਾਉਂਦਾ, ਉਹਨਾਂ ਨੂੰ ਹੁਣ ਬੇਨਤੀ ਆ, ਜਾਂ ਤਾਂ ਤੁਸੀਂ ਆਪਣੀਆਂ ਵੀਡੀਓਆਂ ਪਾ ਕੇ ਗਲਤੀ ਮੰਨ ਲਓ, ਨਹੀਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਬਾ ਜੀ ਨਾਲ ਗੱਲਬਾਤ ਕਰਕੇ ਤੁਸੀਂ ਉੱਥੇ ਜਾ ਕੇ ਆਪਦੀ ਗਲਤੀ ਮੰਨ ਲਓ, ਨਹੀਂ ਫਿਰ ਤੁਹਾਡੇ ਪਿੰਡ ਆ ਕੇ ਉਹ ਵੀਡੀਓ ਵੀ ਪਾਉਣਗੇ, ਤੁਹਾਨੂੰ ਪੁੱਛਣਗੇ ਵੀ ਸਾਡੀ ਜੇਬ ਦੇ ਵਿੱਚੋਂ 100 ਰੁਪਈਆ, ਇਹਦਾ ਕਿੰਨਾ ਨੰਬਰ ਆ? ਸੋਥੋਂ ਦੱਸਿਆ ਨਹੀਂ ਜਾਣਾ, ਤੁਹਾਡਾ ਪਖੰਡ ਫੜਿਆ ਜਾਣਾ। ਜੇ ਤੁਸੀਂ ਬਾਹਲੇ ਵੱਡੇ ਬਾਬੇ ਕਹਾਉਣੇ ਹੋ ਤਾਂ ਤੁਸੀਂ ਇਹ ਗੱਲ ਕਿਉਂ ਨਹੀਂ ਦੱਸੀ ਵੀ ਪੰਜਾਬ ਦੇ ਵਿੱਚ ਹੜ੍ਹ ਆਉਣ ਵਾਲਾ? ਤੁਸੀਂ ਵੱਡੇ ਵੱਡੇ ਆਪਦੇ ਆਪ ਨੂੰ ਰੱਬ ਕਹਾਈ ਜਾਂਦੇ ਹੋ। ਸਾਰੇ ਇਹ ਪਖੰਡਬਾਜ਼ ਨੇ ਬਾਈ, ਜਿਹੜੇ ਪਿੰਡਾਂ ਦੇ ਵਿੱਚ ਇਹ ਲੋਕ ਭੂਤਾਂ ਕੱਢਦੇ ਨੇ ਜਾਂ ਸਿਰ ਘੁਮਾਉਂਦੇ ਨੇ, ਸਿਗਰਟਾਂ ਪੀਂਦੇ ਨੇ, ਆਪਦੇ ਪਿੱਛੇ ਲਾਉਂਦੇ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ,
ਗੁਰਦੁਆਰੇ ਦੀਆਂ ਕਮੇਟੀਆਂ ਤੇ ਪ੍ਰਧਾਨਾਂ ਨੂੰ ਵੀ ਬੇਨਤੀ ਆ, ਆਪਾਂ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦਾ ਸਾਥ ਦਈਏ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ।
ਪਹੁੰਚ ਰਹੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ।
ਔਰ ਨਾਲ ਮੈਂ ਬੇਨਤੀ ਕੀਤੀ ਹੈ ਵੀ ਜਿਹੜੇ ਪਖੰਡਵਾਦ ਨੂੰ ਬੜਾਵਾ ਦੇਣ ਵਾਲੇ ਬਾਬੇ ਜੇ ਪਹਿਲਾਂ ਹੀ ਆ ਕੇ ਆਪਣੀ ਮਾਫੀ ਮੰਗ ਲੈਣ ਔਰ ਕੀਤੇ ਤੇ ਪਛਤਾਵਾ ਕਰਨ ਵੀ ਜੋ ਪਿੱਛੇ ਹੋ ਗਿਆ ਉਹਦੀ ਸਾਨੂੰ ਮਾਫੀ ਹੋਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਇੱਕ ਦੋ ਹੋਰ ਜਿਹੜੇ ਬਾਬੇ ਨੇ, ਉਹਨਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਅਸੀਂ ਤੁਹਾਡੇ ਕੋਲੇ ਪਹੁੰਚ ਕੇ ਆਪਣੀ ਗਲਤੀ ਦੀ ਮਾਫੀ ਮੰਗਦੇ ਆ। ਮੋਗੇ ਪਹੁੰਚ ਰਹੇ ਆ 6 ਅਕਤੂਬਰ ਨੂੰ। ਸੰਗਤਾਂ ਨੂੰ ਪਹੁੰਚਣ ਲਈ ਬੇਨਤੀ ਆ, ਵੱਧ ਤੋਂ ਵੱਧ ਜਥੇਬੰਦੀਆਂ ਮੇਰੇ ਨਾਲ ਸਾਥ ਦੇਣ। ਸੋ ਜਿਸ ਤਰ੍ਹਾਂ ਮਲਕ ਖਾਨ ਆਪਣੀ ਮਾਫੀ ਮੰਗਣ ਆਇਆ, ਜੋ ਇਹਦੀ ਗੱਦੀ ਤੇ ਪਿਛਲੇ ਦਿਨੀ ਪਖੰਡ ਹੋਇਆ, ਇਹਨੇ ਸਿਰ ਘੁਮਾਏ ਜਾਂ ਇਹਦੇ ਚੇਲਿਆਂ ਨੇ ਸਿਰ ਘੁਮਾਏ ਜਾਂ ਬੀੜੀਆਂ ਸਿਗਰਟਾਂ ਪੀਤੀਆਂ ਗਈਆਂ ਜਾਂ ਪੁੱਛਾਂ ਦਿੱਤੀਆਂ, ਢਾਲੇ ਲਵਾਏ ਗਏ, ਅੱਜ ਮਲਕ ਖਾਨ ਉਹਦੇ ਤੇ।